ਚਮੜੀ ਦਾ ਤੁਹਾਡਾ ਜੇ ਕੋਈ ਰੋਗ ਆ ਨਾ ਸੰਗਤ ਜੀ, ਉਹ ਹਮੇਸ਼ਾ ਲਈ ਕੱਟਿਆ ਜਾਣਾ। ਸ਼ਰਧਾ ਭਾਵਨਾ ਨਾਲ ਜਿਹੜਾ ਵੀ ਇਸ ਗੁਰੂ ਘਰ ਦੇ ਵਿੱਚ ਆਉਂਦਾ, ਉਹਨਾਂ ਦੇ ਰੋਗ ਕੱਟੇ ਗਏ ਆ। ਬਾਕੀ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਫਤਿਹ। ਬਾਬਾ ਜੀ, ਅੱਜ ਆਪਾਂ ਚੰਬਲ ਪਿੰਡ ਦੇ ਵਿੱਚ ਖੜੇ ਆ। ਇਹ ਪਿੰਡ ਕਿੱਥੇ ਰਹਿ ਜਾਂਦਾ ਤੇ ਇਹਦੀ ਆਪਾਂ ਪੂਰੀ ਹਿਸਟਰੀ ਕੀ ਆ?
ਇਹ ਜੀ ਤਰਨਤਾਰਨ ਤੋਂ 7 ਕਿਲੋਮੀਟਰ ਦੂਰ ਸੇਰੋਂ ਪਿੰਡ ਆ, ਸੇਰੋਂ ਤੋਂ 2 ਕਿਲੋਮੀਟਰ ਲਹਿੰਦੇ ਵਾਲੇ ਬੰਨੇ ਇਹ ਚੰਬਲ ਪਿੰਡ ਆ।
ਠੀਕ ਹੈ ਜੀ।
ਇਹ ਚੰਬਲ ਜਿਹੜਾ ਪਿੰਡ ਆ, ਇਹ ਛੋਟਾ ਜਿਹਾ ਇੱਕ ਪਿੰਡ ਸੀ ਤੇ ਇਹ ਬਾਬਾ ਜੀ ਦੇ ਨਾਂ ਤੇ ਇਹ ਮਸ਼ਹੂਰ ਆ।
ਠੀਕ ਹੈ ਜੀ।
ਇੱਥੋਂ ਚੰਬਲਾਂ ਹਟਦੀਆਂ।
ਚੰਬਲਾਂ।
ਹਾਂ, ਚੰਬਲਾਂ ਇੱਥੋਂ ਹਟਦੀਆਂ।
ਸੰਗਤ ਜੀ, ਜਿਹੜੀਆਂ ਚੰਬਲਾਂ ਹੁੰਦੀਆਂ ਵਾ, ਜਿਹਨੂੰ ਚੰਬੜ ਦਾ ਰੋਗ ਹੁੰਦਾ, ਗਲ ਜਾਣਾ।
ਚੰਬਲ ਦਾ ਰੋਗ ਜਿਹੜਾ ਗਲ ਜਾਣਾ, ਪਾਣੀ ਨਿਕਲਣਾ, ਖਾਰਸ਼ ਹੋਣੀ ਬਹੁਤ ਜ਼ਿਆਦਾ।
ਹਾਂਜੀ।
ਚਮੜੀ ਦੇ ਰੋਗ ਜਿਹਨੂੰ ਆਂਹਦੇ। ਇਹ ਚਮੜੀ ਦੇ ਰੋਗ ਇੱਥੇ ਹਟਦੇ ਆ।
ਹਟਦੇ ਆ।
ਹਾਂਜੀ।
ਸੰਗਤ ਜੀ, ਇੱਥੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਵੀ ਹੈ। ਇੱਥੇ ਬਾਬਾ ਜੀ ਦਾ ਇਤਿਹਾਸ ਵੀ ਤੁਹਾਨੂੰ ਸਾਰੀ ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਬੜੇ ਸਾਡੇ ਭਰਾ ਕਈ ਵਾਰ ਕੋਈ ਚਮੜੀ ਦੇ ਤੋਂ ਪੀੜਤ ਹੁੰਦਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਆਪਦਾ ਫਰਜ਼ ਸਮਝ ਕੇ ਤੇ ਤੁਸੀਂ ਇੱਕ ਵਾਰੀ ਇੱਥੇ ਆ ਕੇ ਨਤਮਸਤਕ ਹੋਣਾ। ਬਾਬਾ ਜੀ ਕੀ ਕੀ ਰੱਖ ਦਿੰਦੇ ਆ ਲਾਉਣ ਨੂੰ, ਕੀ ਕੀ ਬਾਬਾ ਜੀ ਪਰਹੇਜ਼ ਦੱਸਦੇ ਆ ਤੇ ਨਾਲੇ ਸਿੱਖ ਇਤਿਹਾਸ ਸੁਣਾਉਂਦੇ ਆ। ਪੂਰੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ, ਤਾਂ ਕਿ ਕਿਸੇ ਮੇਰੇ ਵੀਰ ਦਾ ਭਲਾ ਹੋ ਜੇ, ਠੀਕ ਹੋ ਜੇ।
ਬੈਠੇ ਇਹ ਚੰਬਲ ਪਿੰਡ ਦਾ ਗੁਰਦੁਆਰਾ ਧੰਨ ਧੰਨ ਬਾਬਾ ਸਿੱਧ ਸਰਸਾਈ, ਧੰਨ ਧੰਨ ਬਾਬਾ ਸਿੱਧ ਸਰਸਾਈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਦਾ ਵਾਰਿਆ, ਪੰਜਵੇਂ ਪਾਤਸ਼ਾਹ ਦਾ ਵਾਰਿਆ। ਇਹ ਸਥਾਨ ਹੈ ਧੰਨ ਧੰਨ ਬਾਬਾ ਸਿੱਧ ਸਰਸਾਈ ਦਾ। ਇਸ ਪਿੰਡ ਦੇ ਬਾਬਾ ਜੀ ਨਾਮ ਬੰਦਗੀ ਵਾਲੇ, ਨਾਮ ਜਪ ਕੇ, ਕਹੀ ਟੋਕਰੀ ਲੈ ਕੇ, ਪ੍ਰਸ਼ਾਦਾ ਆਪਣਾ ਛਕ ਕੇ, ਚਾਹ ਪਾਣੀ ਪੀ ਕੇ ਆਪਣੀ ਜਾਂ ਉਸ ਟਾਈਮ ਤੇ ਰੋਟੀ ਨਾਲ ਲੈ ਕੇ ਜਾਂਦੇ ਰਹੇ ਆ। ਗੁਰੂ ਸਾਹਿਬ ਦੇ, ਗੁਰੂ ਅਰਜਨ ਦੇਵ ਪਾਤਸ਼ਾਹ ਸਰੋਵਰ ਸਾਹਿਬ ਦੀ ਸੇਵਾ ਕਰਦੇ ਜਿਹੜੇ ਤਰਨਤਾਰਨ ਸਾਹਿਬ ਵਾਲਾ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ ਸਰੋਵਰ ਬਣਾਇਆ, ਕਿਉਂਕਿ ਪੰਜਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ। ਇਸ ਖੁਸ਼ੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤਰਨਤਾਰਨ ਸਾਹਿਬ ਵਾਲੇ ਸਰੋਵਰ ਦੀ ਸੇਵਾ ਲਵਾਈ। ਸੇਵਾ ਕਰਦਿਆਂ ਕਰਦਿਆਂ ਲੰਮੇ ਸਮੇਂ ਤੋਂ ਬਾਬਾ ਜੀ ਸੇਵਾ ਕਰਦੇ ਰਹੇ, ਰੋਟੀ ਪਾਣੀ ਖਾ ਕੇ ਇੱਥੋਂ ਜਾਂਦੇ ਰਹੇ, ਆਪਣਾ ਕਹੀ, ਆਪਣੀ ਟੋਕਰੀ, ਆਪਣਾ ਪਾਣੀ ਧਾਣੀ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਰੋਵਰ ਸਾਹਿਬ ਦੀ ਸੇਵਾ ਕਰਦੇ ਰਹੇ। ਜਾਂਦਿਆਂ ਜੇ ਕੋਈ ਲੱਕੜ ਬਾਲਣ ਮਿਲ ਜਾਂਦਾ ਸੀ, ਉਹ ਵੀ ਲੈ ਜਾਂਦੇ। ਸੇਵਾ ਕਰਦਿਆਂ ਕਰਦਿਆਂ ਉੱਥੇ ਇੱਕ ਦਿਨ ਪਾਤਸ਼ਾਹ ਦੀਵਾਨ ਸਜਿਆ ਸੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਉੱਥੇ ਇੱਕ ਕੋਹੜਾ ਆ ਗਿਆ। ਉਸ ਕੋਹੜੇ ਨੇ ਆਣ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ ਆਵਾਜ਼ ਲਾਈ, ਬਾਬਾ ਜੀ ਮੇਰੇ ਤੇ ਕਿਰਪਾ ਕਰੋ, ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤ ਦੇ ਵਿੱਚ ਆਵਾਜ਼ ਲਾਈ, ਮੇਰਾ ਨੇਮੀ ਤੇ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ ਤੇ ਸੇਵਾ ਇੱਥੇ ਕੀਤੀ ਹੋਈ। ਤੇ ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ। ਫਿਰ ਦੂਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਛੱਡਿਆ, ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ ਉਸ ਕੋਹੜੇ ਨੂੰ ਪੱਲਾ ਲਾਓ। ਬਾਬਾ ਜੀ ਫੇਰ ਨਹੀਂ ਉੱਠੇ। ਦੋ ਬਚਨਾਂ ਨਾਲ ਬਾਬਾ ਜੀ ਨਹੀਂ ਉੱਠੇ। ਤੀਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੈਠੇ ਨੇ ਛੱਡਿਆ, ਬਾਬਾ ਚੰਬਲਾ ਲਾ ਪੱਲਾ ਇਸ ਕੋਹੜੇ ਨੂੰ। ਬਾਬਾ ਜੀ ਨੇ 7 ਵਾਰੀ ਉਸ ਕੋਹੜੇ ਨੂੰ ਪੱਲਾ ਲਾ ਕੇ ਗਲ 'ਚ ਪੱਲਾ ਪਾ ਕੇ ਪੁੱਛਿਆ ਕਿ ਮੇਰੇ ਪੱਲੇ ਦੇ ਵਿੱਚ ਗਰੀਬ ਸਿੱਖ ਦੇ ਕੀ ਤਾਕਤ ਆ, ਮੇਰਾ ਪੱਲਾ ਲਾਉਣ ਵਾਲੇ ਦਾ ਕੋਹੜ ਦੂਰ ਹੋ ਜੂ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਕਿ ਬਾਬਾ ਜੀ, ਜਿੰਨਾ ਚਿਰ ਤੱਕ ਬਾਬਾ ਚੰਬਲਾ ਤੇਰੀ ਯਾਦ, ਤੇਰਾ ਪਿੰਡ ਰਹੂਗਾ, ਓਨਾ ਚਿਰ ਤੱਕ ਦੁਨੀਆ ਰਹੂਗੀ, ਓਨਾ ਚਿਰ ਤੱਕ ਤੇਰੇ ਪਿੰਡ ਦਾ ਕੋਈ ਵੀ ਤੇਰੀ ਯਾਦ ਦਾ ਮਤਲਬ ਕੋਈ ਪੱਲਾ ਲਾ ਦੂਗਾ, ਇਹਦਾ ਚਮੜੀ ਦਾ ਦੁੱਖ ਦਲਿੱਦਰ ਕੋਈ ਨਹੀਂ ਰਹੂਗਾ ਚੰਬਲ ਦਾ। ਇੱਥੇ ਚੰਬਲ ਦਾ ਵਾਰਿਆ। ਤੇ ਬਾਬਾ ਜੀ ਨੇ ਫਿਰ ਬਾਬਾ ਜੀ ਨੇ ਕਿਹਾ ਕਿ ਜੇ ਕਲਯੁੱਗ 'ਚ ਬਿਮਾਰੀ ਇਹ ਫੈਲ ਗਈ ਤੇ ਅੰਨ ਪਾਣੀ ਮੈਂ ਕਿੱਥੋਂ ਛਕਾਊਂਗਾ? ਉਹਨੇ ਕਿਹਾ ਜਿਹੜਾ ਤੇਰੇ ਦਰ ਦਾ ਪਾਣੀ ਵੀ ਪੀਊ ਉਹਦਾ ਰੋਗ ਨਾ ਹਟੂਗਾ। ਅਸੀਂ ਨਾ ਬੋਰਡ ਲਿਖ ਕੇ ਲਾਇਆ ਜਿੱਥੇ ਚਰਨ ਗੰਗਾ, ਜਿਹੜਾ ਜਿਹੜਾ ਰੋਗੀ ਉਹਨੇ ਸਾਡੇ ਪਿੰਡ ਦਾ ਪਾਣੀ ਧਾਣੀ ਨਹੀਂ ਪੀਣਾ, ਰੋਗੀ ਨੇ ਸਾਡੇ ਪਿੰਡ ਦਾ ਪਾਣੀ ਧਾਣੀ ਨਹੀਂ ਪੀਣਾ। ਦੂਜਾ ਪੀ ਸਕਦਾ, ਜਿਸ ਤਰ੍ਹਾਂ ਤੁਸੀਂ ਨਾਲ ਆਏ ਜੇ, ਪ੍ਰਸ਼ਾਦਾ ਚੱਲਣ ਡਿਆ, ਚਾਹ ਦਾ ਲੰਗਰ ਚੱਲਣ ਡਿਆ, ਚਾਹ ਪੀ ਸਕਦੇ, ਪ੍ਰਸ਼ਾਦਾ ਛਕ ਸਕਦੇ ਜੀ। ਬਾਬਾ ਜੀ ਨੇ ਵਰ ਲੈ ਲਿਆ। ਉਸ ਤੋਂ ਬਾਅਦ ਫਿਰ ਬਾਬਾ ਸਥਾਨ ਦੀ ਦਿੰਦੇ ਅਸੀਂ ਪਵਿੱਤਰ ਮਿੱਟੀ। ਹਾਂਜੀ, ਉਹਨੂੰ ਮਿੱਟੀ ਨਹੀਂ ਕਹਿਣਾ, ਇੱਕ ਥਾਂ ਡੱਕ ਕੇ ਰੱਖ ਇਹਨੂੰ ਵਾਹਿਗੁਰੂ, ਫਿਰ ਆਵਾਜ਼ ਨਹੀਂ ਜਾਂਦੀ, ਉਹ ਆਵਾਜ਼ ਨਹੀਂ, ਫਿਰ ਆਵਾਜ਼ ਨਹੀਂ ਨਾ ਫਿਰ ਆਉਂਦੀ।
ਹਾਂਜੀ ਹਾਂਜੀ ਹਾਂਜੀ, ਤੁਸੀਂ ਬੋਲੀ ਚਲੋ, ਸੰਗਤ ਦਿਖਾ ਰਹੇ ਜੀ ਸੰਗਤ। ਆਉਂਦੀ ਆਉਂਦੀ ਹੈ ਮਹਾਰਾਜ, ਆਊਗੀ।
ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਫਿਰ ਬਾਬਾ ਸਥਾਨ ਦੀ ਦਿੰਦੇ ਅਸੀਂ ਪਵਿੱਤਰ ਮਿੱਟੀ, ਉਹਨੂੰ ਮਿੱਟੀ ਨਹੀਂ ਕਹਿਣਾ, ਰੱਖ ਸਾਹਿਬ ਕਹਿਣਾ। ਉਹ ਇੰਨੀ ਕੁ ਲੈ ਜਾਣੀ ਆ, ਜਾ ਕੇ ਇੱਕ ਐਡਾ ਕੁ ਮਿੱਟੀ ਦਾ ਬਰਤਨ ਲੈਣਾ, ਇੱਕ ਕੌਲੀ ਲੈਣੀ, ਇੱਕ ਗਲਾਸ ਲੈਣਾ। ਕੌਲੀ ਗਲਾਸ ਭਾਵੇਂ ਪਲਾਸਟਿਕ ਦਾ ਹੋਵੇ, ਭਾਵੇਂ ਮਿੱਟੀ ਦਾ ਹੋਵੇ, ਭਾਵੇਂ ਸਟੀਲ ਦਾ ਹੋਵੇ, ਕਿਉਂ ਮਗਰੋਂ ਜਲ ਪ੍ਰਵਾਹ ਕਰਦੇ। ਕੌਲੀ ਗਲਾਸ ਕੁੱਜਾ ਲੈ ਕੇ ਰੱਖ ਕੁੱਜੇ 'ਚ ਪਾ ਕੇ ਉਸ ਕਮਰੇ 'ਚ ਲੈ ਜਾਣੀ ਜਿੱਥੇ ਮੀਟ, ਸ਼ਰਾਬ, ਸਿਗਰਟ, ਤੰਬਾਕੂ, ਆਂਡਾ, ਬੀੜੀ, ਇਹੋ ਜਿਹਾ ਬੰਦਾ ਉਸ ਕਮਰੇ 'ਚ ਨਾ ਆਵੇ। ਘਰ ਦਾ, ਬਾਹਰ ਦਾ, ਗਵਾਂਢੀ, ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਆਇਆ ਗਿਆ, ਉਸ ਕਮਰੇ 'ਚ ਨਹੀਂ ਜਾਣਾ ਚਾਹੀਦਾ ਜਿੱਥੇ ਬਾਬਾ ਜੀ ਦੀ ਰੱਖ ਪਈ ਆ। ਠੀਕ ਹੈ। ਸਵੇਰੇ ਉੱਠਣਾ ਅੰਮ੍ਰਿਤ ਵੇਲੇ, ਜਿੰਨੇ ਵਜੇ ਉੱਠਦੇ, ਕੋਈ 4 ਵਜੇ, 5 ਵਜੇ, 6 ਵਜੇ, ਇੱਕੋ ਨੇਮ ਰੱਖਣਾ, ਉੱਠ ਕੇ ਲੈਟਰਿੰਗ ਬਾਥਰੂਮ ਜਾਓ। ਲੈਟਰਿੰਗ ਬਾਥਰੂਮ ਜਾ ਕੇ ਬੁਰਸ਼ ਕੀਤਾ, ਪਾਣੀ ਅੰਦਰ ਨਹੀਂ ਜਾਣ ਦੇਣਾ। ਇਸ਼ਨਾਨ ਕਰਕੇ ਉਸ ਕਮਰੇ 'ਚ ਆ ਜਾਣਾ ਜਿੱਥੇ ਬਾਬਾ ਜੀ ਦੀ ਰੱਖ ਪਈ ਆ। ਉੱਥੇ ਆਣ ਕੇ ਜਿਹੜਾ ਤੁਹਾਨੂੰ ਗਲਾਸ ਆਖਿਆ, ਉਹ ਗਲਾਸ ਲੈ ਕੇ ਟੂਟੀ ਤੋਂ ਪਾਣੀ ਲੈ ਆਉਣਾ। ਇੱਥੇ ਟੂਟੀ ਤੋਂ ਪਾਣੀ ਲਿਆਣ ਕੇ ਉਹ ਮਟਕੇ 'ਚੋਂ ਰੱਖ ਕੱਢਣੀ ਹੈ, ਕੌਲੀ 'ਚ ਪਾਉਣੀ ਹੈ, ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲੈਣਾ ਆਵੇ ਆਵੇ ਘੋਲ ਕੇ ਇਹਨੂੰ ਇਸ ਤਰ੍ਹਾਂ, ਜਿਸ ਤਰ੍ਹਾਂ ਆਹ ਲੱਤ ਆਵੇ ਵੀਰ ਦੀ ਆਵੇ, ਇਹ ਲੱਤ ਤੇ ਠਾਂ ਕਰ ਇਹਨੂੰ ਰਾਖੀ ਨੂੰ, ਇਹ ਲੱਤ ਤੇ, ਹਾਂਜੀ, ਲੱਤ ਦੇ ਉੱਤੇ ਲਾਉਣੀ ਆ ਪਤਲੀ ਪਤਲੀ।
ਖੋਲ ਦਿਓ ਮਾੜਾ ਜਿਹਾ।
ਖੋਲਦਾ ਦੂਜੇ ਹੱਥ।
ਪਤਲੀ ਪਤਲੀ ਆ ਲੱਤ ਤੇ ਆਵੇ, ਇਸ ਤਰ੍ਹਾਂ ਲਾਉਣੀ ਆ।
ਹਾਂਜੀ, ਹਾਂਜੀ।
ਪਤਲੀ ਪਤਲੀ ਲਾਉਣੀ ਆ, ਠੀਕ ਹੈ?
ਹਾਂਜੀ, ਹਾਂਜੀ।
ਆਪਾਂ ਲਾਉਣ ਡਏ ਆ, ਮੁੱਕ ਗਈ ਇਹਦੇ ਚ, ਨਹੀਂ ਲੱਗੀ ਗਾੜੀ ਅਜੇ, ਇਹ ਚੋਂ ਦੁਬਾਰਾ ਫੇਰ ਕੱਢੋ, ਕੌਲੀ ਚ ਪਾਓ, ਪਾ ਕੇ ਫੇਰ ਘੋਲ ਕੇ ਲਾਓ। ਦੋ ਵਾਰਾਂ, ਤਿੰਨ ਵਾਰਾਂ, ਚਾਰ ਵਾਰਾਂ, ਪੰਜ ਵਾਰਾਂ ਆਪਾਂ ਨੂੰ ਕੱਢਣੀ ਪੈ, ਕੱਢੀ ਜਾਣੀ, ਘੋਲ ਕੇ ਲਾਈ ਜਾਣੀ। ਜਦੋਂ ਆਪਣੇ ਸਾਰੀ ਲੱਤ ਤੇ ਇਹਦੇ ਤੇ ਲੱਗ ਗਈ, ਉਦੋਂ ਆਹ ਜਿਹੜਾ ਗਲਾਸ ਵਾਲਾ ਪਾਣੀ ਆ, ਇਹ ਕਿਸੇ ਗਮਲੇ 'ਚ, ਕਿਸੇ ਰੁੱਖ ਨੂੰ, ਕਿਸੇ ਕੰਧ ਨੂੰ ਇਸ ਤਰ੍ਹਾਂ ਪਾ ਦਿਓ, ਪੈਰਾਂ ਥੱਲੇ ਨਾ ਆਵੇ। ਗਲਾਸ ਫੇਰ ਇੱਥੇ ਲਿਆਣ ਕੇ ਰੱਖ ਦੇਣਾ, ਕੌਲੀ ਧੋਣੀ ਨਹੀਂ। ਕਿਉਂ ਨਹੀਂ ਧੋਣੀ? ਇਹਨੂੰ ਬਾਬਾ ਜੀ ਰੱਖ ਲੱਗ ਗਈ ਆ, ਗਲਾਸ ਇੱਥੇ ਰੱਖ ਦੇਣਾ। ਕੱਲ੍ਹ ਨੂੰ ਇਹੋ ਗਲਾਸ ਲੈਣਾ, ਇਹੋ ਕੌਲੀ ਲੈਣੀ। ਇੱਥੇ ਬਹਿ ਕੇ ਫਿਰ ਨਾਮ ਜਪਣਾ 10-15 ਮਿੰਟ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ। ਮੈਂ ਤੇਰਾ ਬੱਚਾ, ਤੇਰਾ ਪੁੱਤਰ ਆਂ, ਤੇਰੀ ਰੱਖ ਲਾਉਣਾ, ਮੇਰਾ ਚਮੜੀ ਦਾ ਦੁੱਖ ਦਲਦਰ ਦੂਰ ਕਰੋ। 10-15 ਮਿੰਟ ਨਾਮ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਬੈਲਟ ਨਹੀਂ ਲਾਉਣੀ। ਪਲਾਸਟਿਕ ਦੇ ਬੂਟ, ਟਾਕੀ ਦੇ ਬੂਟ, ਕੈਂਚੀ ਚੱਪਲ ਪਾਓ, ਰਬੜ ਦੇ ਬੂਟ ਪਾਓ। ਚਮੜੇ ਦੀ ਕੋਈ ਚੀਜ਼ ਇਸਤੇਮਾਲ ਨਹੀਂ ਓਨਾ ਚਿਰ ਕਰਨੀ ਜਿੰਨਾ ਚਿਰ ਤੱਕ ਬਾਬਾ ਜੀ ਰੱਖ ਲਾਉਣੀ। ਨਾ ਮੁੜ ਕੇ ਲਾਹੁਣੀ ਆ ਤੇ ਨਾ ਮੁੜ ਕੇ ਲਾਉਣੀ, ਇੱਕ ਵਾਰ ਲਾਉਣੀ। ਸਵੇਰੇ ਅੰਮ੍ਰਿਤ ਵੇਲੇ ਸੁੱਚੇ ਮੂੰਹ ਲਾਈ, ਅੱਜ 6 ਵਜੇ ਲਾਈ, ਕੱਲ੍ਹ 6 ਵਜੇ ਲਾਉਣੀ, 24 ਘੰਟਿਆਂ ਬਾਅਦ ਲਾਉਣੀ ਆ, ਮੁੜ ਕੇ ਇਸ਼ਨਾਨ ਨਹੀਂ ਕਰਨਾ। ਅੱਜ ਇਸ਼ਨਾਨ ਕੀਤਾ 6 ਵਜੇ, ਫਿਰ ਕੱਲ੍ਹ 6 ਵਜੇ ਇਸ਼ਨਾਨ ਕਰਨਾ। ਦਵਾਈ ਇੱਥੇ ਲਾਉਣੀ ਕੋਈ ਨਹੀਂ, ਇਹਦੇ ਬਾਰੇ ਦਵਾਈ ਖਾਣੀ ਕੋਈ ਨਹੀਂ। ਆਪਾਂ ਨੂੰ ਕੋਈ ਹੋਰ ਜਿਸ ਤਰ੍ਹਾਂ ਕੋਈ ਬੁਖਾਰ ਆ, ਕੋਈ ਢਿੱਡ ਪੀੜ, ਕੋਈ ਸਿਰ ਪੀੜ, ਜ਼ੁਕਾਮ, ਉਹਦੀ ਦਵਾਈ ਖਾਓ। ਇਸ ਰੋਗ ਦੀ ਦਵਾਈ ਨਾ ਲਾਉਣੀ, ਨਾ ਖਾਣੀ। ਖਾਰਸ਼ ਹੋਵੇ, ਖੱਟੀਆਂ ਮਿੱਠੀਆਂ ਚੀਜ਼ਾਂ ਬੰਦ ਕਰੋ। ਖਾਰਸ਼ ਹੋਵੇ ਤੇ ਸ਼ਾਮਾਂ ਨੂੰ ਨਾਰੀਅਲ ਦਾ ਤੇਲ ਲਾ ਸਕਦੇ ਜੀ। ਖਾਰਸ਼ ਹੋਵੇ ਤੇ ਸ਼ਾਮਾਂ ਨੂੰ ਨਾਰੀਅਲ ਦਾ ਤੇਲ ਲਾਓ। ਉਸ ਤੋਂ ਬਾਅਦ ਦੂਰ ਨੇੜੇ ਵਾਂਢੇ ਨਹੀਂ ਜਾਣਾ, ਜਾਣਾ ਤੇ ਸ਼ਾਮਾਂ ਨੂੰ ਵਾਪਸ ਆਉਣਾ। ਇਸ ਚੀਜ਼ ਦਾ ਨਾਗਾ ਨਹੀਂ ਪੈਣਾ ਚਾਹੀਦਾ, ਰੋਜ਼ ਲੱਗਣੀ ਚਾਹੀਦੀ। ਇੱਕ ਵੀ ਨਾਗਾ ਪੈ ਗਿਆ, ਇਹਨੇ ਖੰਡਰ ਹੋ ਜਾਣਾ, ਅਰਮਾਨ ਨਹੀਂ ਹੋਣਾ, ਦੁਬਾਰਾ ਖੜਨੀ ਪੈਣੀ ਹੈ, ਦੁਬਾਰਾ ਖੜਨੀ ਪੈਣੀ ਆ, ਖੰਡਰ ਹੋ ਜਾਣੀ ਜੇ। ਠੀਕ ਆ। ਜਿਹਨੂੰ ਆ ਗਿਆ 40 ਦਿਨਾਂ ਤੋਂ ਪਹਿਲਾਂ ਅਰਮਾਨ, ਉਹਨੇ 40-42 ਦਿਨ ਲਾਉਣੀ ਆ। ਜੇ ਹੁਣ 40-42 ਦਿਨ ਹੋ ਗਏ ਆ ਤੇ ਰੋਗ ਅਜੇ 10-20% ਰਹਿੰਦਾ, ਫਿਰ ਕੀ ਹੁੰਦਾ? ਫਿਰ ਕਈ ਵਾਰੀ ਨਾ ਉਹ ਜੜ੍ਹਾਂ ਵਾਲੀ ਹੁੰਦੀ ਆ, ਉਹਦੀਆਂ ਜੜ੍ਹਾਂ ਹੁੰਦੀਆਂ, ਫਿਰ 40 ਤੋਂ 50 ਦਿਨ ਲਾਓ, 60 ਦਿਨ ਲਾਓ, ਫਿਰ ਲਾਉਣੀ ਆ। ਇੱਕ ਨਾ ਹੋਰ ਰੋਗ ਚੱਲਿਆ, ਇੱਕ ਐਗਜ਼ੀਮਾ ਤੇ ਸੋਰਾਇਸਿਸ ਆ, ਉਹਨੂੰ ਟਾਈਮ ਲੱਗਦਾ, ਉਹਨੂੰ 5, 6, 7 ਮਹੀਨੇ ਲੱਗ ਜਾਂਦੇ ਆ, ਜ਼ਿਆਦਾ ਵੀ ਲੱਗ ਜਾਂਦੇ ਆ, ਪੰਜਾਂ 'ਚ ਹੀ ਵੀ ਅਰਮਾਨ ਆ ਜਾਂਦਾ ਕਈਆਂ ਨੂੰ। ਉਹ ਜਿਹੜਾ ਰੋਗ ਆ ਨਾ, ਉਹਦਾ ਵਰ ਵੁਰ ਤੇ ਇੱਥੇ ਹੈ ਨਹੀਂ ਗਾ, ਇੱਥੇ ਵਰ ਨਹੀਂ ਹੈਗਾ ਇੱਥੇ, ਤੇ ਬਾਬਾ ਜੀ ਕਿਰਪਾ ਕਰਦੇ ਆ, ਵਰ ਇੱਥੇ ਚੰਬਲ ਦਾ ਵਾ। ਰੋਗ ਸਰਧਾ ਤੇ ਵਿਸ਼ਵਾਸ ਦੇ ਨਾਲ, ਤੁਹਾਡੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਹਟਦੇ ਆ। ਠੀਕ ਹੈ, ਜਿਹੜਾ ਕੋਈ ਸ਼ਰਧਾ ਵਿਸ਼ਵਾਸ ਰੱਖਦਾ, ਸਾਰੇ ਰੋਗ ਹਟਦੇ ਆ। ਉਸ ਤੋਂ ਬਾਅਦ ਜਿੱਥੇ ਪਾਰਟੀ ਆ, ਵਿਆਹ ਸ਼ਾਦੀ ਆ, ਨਹੀਂ ਜਾਣਾ, ਨਹੀਂ ਪ੍ਰਸ਼ਾਦਾ ਛਕਣਾ। ਜੂਠਾ ਕਿਸੇ ਨੂੰ ਦੇਣਾ ਨਹੀਂ, ਜੂਠਾ ਕਿਸੇ ਦਾ ਖਾਣਾ ਨਹੀਂ, ਰੱਖ ਕਿਸੇ ਦੂਸਰੇ ਨੂੰ ਦੇਣੀ ਨਹੀਂ। ਗੁਰਦੁਆਰੇ ਜਾ ਕੇ ਜੋੜਿਆਂ ਜੂਠੇ ਬਰਤਨਾਂ ਵਾਲੀ ਕਿਤੇ ਸੇਵਾ ਨਹੀਂ ਕਰਨੀ। ਜੇ ਕੋਈ ਸੇਵਾ ਕਰਨੀ ਆਪਾਂ ਹੋਰ ਕੋਈ ਝਾੜੂ ਦੀ ਜਾਂ ਕੋਈ ਪ੍ਰਸ਼ਾਦਾ ਪਕਾਉਣ ਵਾਲੀ, ਆਟਾ ਗੁੰਨ੍ਹਣ ਵਾਲੀ ਹੋਰ ਸੇਵਾ ਕਰ ਸਕਦੇ ਹਾਂ, ਇਹ ਜੋੜਿਆਂ ਜੂਠੇ ਬਰਤਨ ਵਾਲੀ ਨਹੀਂ ਕਰਨੀ। ਘਰ ਦੇ ਬੀਬੀਆਂ ਨੇ ਬਰਤਨ ਸਾਫ਼ ਨਹੀਂ ਕਰਨੇ। ਜੇ ਕੋਈ ਬਹੁਤੀ ਮਜਬੂਰੀ ਆ, ਜਿਹਦੇ ਘਰ ਨਹੀਂ ਕੋਈ ਹੈਗਾ ਸਾਫ਼ ਕਰਨ ਵਾਲਾ, ਜਿਹੜਾ ਉਹ ਇਕੱਲਾ ਤੇ ਇਕੱਲਾ ਵਾ ਤੇ ਨਹੀਂ ਕੋਈ ਹੈਗਾ, ਮਜਬੂਰੀ ਆ, ਫਿਰ ਉਹਨੇ ਬੇਨਤੀ ਕਰਕੇ ਗੁਰੂ ਸਾਹਿਬ ਦੇ ਅਗਾੜੀ ਫਿਰ ਬਰਤਨ ਸਾਫ਼ ਕਰਨੇ ਆ, ਨਹੀਂ ਤੇ ਘਰ ਦੇ ਬਰਤਨ ਸਾਫ਼ ਨਹੀਂ ਕਰਨੇ। ਬਿਲਕੁਲ ਸਰੀਰ ਜਿਹੜਾ ਇਹ ਸੁੱਚਾ ਤੇ ਪਵਿੱਤਰ ਚਾਹੀਦਾ, ਗ੍ਰਹਿਸਤ ਮਾਰਕ ਨਹੀਂ ਕਰਨਾ, ਘਰ ਵਾਲੇ ਨੂੰ, ਘਰ ਵਾਲੀ ਨੂੰ ਟੱਚ ਨਹੀਂ ਕਰਨਾ ਜਿੰਨਾ ਚਿਰ ਰੱਖ ਲਾਉਣੀ। ਸਰੀਰ ਬਿਲਕੁਲ ਸੁੱਚਾ ਤੇ ਪਵਿੱਤਰ ਰੱਖਣਾ, ਠੀਕ ਆ। ਜਦੋਂ ਆ ਗਿਆ ਰਮਾਨ, ਕੌਲੀ, ਗਲਾਸ, ਕੁੱਜਾ, ਉਹ ਬਾਬਾ ਜੀ ਦੀ ਬਚੀ ਹੋਈ ਰੱਖ, ਸਭ ਕੁਝ ਜਲ ਪ੍ਰਵਾਹ ਕਰਨਾ। ਕੋਈ ਦਰਿਆ ਹੋਵੇ, ਨਹਿਰ ਹੋਵੇ, ਸੂਆ ਹੋਵੇ, ਵਗਦੇ ਪਾਣੀ 'ਚ ਖਲੋਤੇ 'ਚ ਨਹੀਂ। ਜਲ ਪ੍ਰਵਾਹ ਕਰਕੇ ਕਿਲੋ ਸਰੇ, 2 ਕਿਲੋ ਸਰੇ ਆਟਾ, ਦਾਲ, ਘਿਓ, ਹਲਦੀ, ਮਸਾਲਾ, ਲੰਗਰ ਦਾ ਸਮਾਨ ਜਿਹੜਾ ਹੁੰਦਾ, ਕਿਉਂਕਿ ਬਾਬਾ ਜੀ ਦੀ ਮਰਜ਼ਾਦਾ ਸੀ ਪਹਿਲਾਂ ਕੰਜਕਾਂ ਖਵਾਉਂਦੇ, ਪੰਜ ਜਾਂ ਸੱਤ ਕੰਨਿਆਂ ਕੁਆਰੀਆਂ ਲੜਕੀਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਮਰਜ਼ਾਦਾ ਹੈ। ਅੱਜ ਕੱਲ੍ਹ ਕੋਈ ਤੁਹਾਡੇ ਘਰੋਂ ਕਿਸੇ ਨੇ ਛਕਣਾ ਹੀ ਨਹੀਂਗਾ, ਤੇ ਕੀ ਕਰਨਾ, ਕਿਸੇ ਗੁਰਦੁਆਰੇ ਸਾਹਿਬ ਉੱਥੇ ਚੜ੍ਹਾ ਦਿਓ। ਜੇ ਨਹੀਂ ਵੀ ਇੱਥੇ ਆਉਣਾ, ਕੋਈ ਜ਼ਰੂਰੀ ਨਹੀਂ ਇੱਥੇ ਆਉਣਾ, ਉੱਥੇ ਚੜ੍ਹਾਓ, ਚੜ੍ਹਾਉਣਾ ਜ਼ਰੂਰੀ ਆ। ਸਰੀਰ ਬਿਲਕੁਲ ਸੁੱਚਾ ਪਵਿੱਤਰ ਰੱਖਣਾ। 2.25 ਕਿਲੋ ਗੁੜ ਦੀ ਮਰਜ਼ਾਦਾ ਹੈ, 2.25 ਕਿਲੋ ਗੁੜ ਲਈਦਾ। ਸਾਡੇ ਪਿੰਡੋਂ ਪਾਣੀ ਧਾਣੀ ਨਹੀਂ ਪੀਣਾ। ਇਹ ਤਰਨਤਾਰਨ ਤੋਂ 7 ਕਿਲੋਮੀਟਰ ਦੂਰ ਸੇਰੋਂ ਪਿੰਡ ਆ। ਜੇ ਹਰੀਕੇ ਵੱਲੋਂ ਆਉਣਾ ਤਾਂ ਵੀ ਸੇਰੋਂ ਆਉਣਾ, ਜੇ ਅੰਮ੍ਰਿਤਸਰ ਵੱਲੋਂ ਤਰਨਤਾਰਨ ਵੱਲੋਂ ਆਉਣਾ ਤਾਂ ਵੀ ਸੇਰੋਂ ਆਉਣਾ। 2 ਕਿਲੋਮੀਟਰ ਲਹਿੰਦੇ ਵਾਲੇ ਬੰਨੇ ਚੰਬਲ ਪਿੰਡ ਆ, ਠੀਕ ਆ। ਉਸ ਤੋਂ ਬਾਅਦ ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਹੈ, ਮੇਰਾ ਨੰਬਰ ਆ ਚੱਲਦਾ ਇੰਟਰਨੈਟ ਤੇ 7347372573, 7347372573 ਤੇ ਗੱਲ ਕਰ ਸਕਦੇ ਜਦੋਂ ਮਰਜ਼ੀ ਆ। ਇੱਕ ਅਸੀਂ ਪੇਪਰ ਦਿੰਦੇ ਲਿਖਿਆ ਜੀ।
ਉੱਪਰ ਵੀ ਚਲਾ ਦਾਂਗੇ ਨੰਬਰ।
ਹਾਂਜੀ, ਵੀ ਅਸੀਂ ਇੱਕ ਪੇਪਰ ਦਿੰਦੇ ਆ, ਬਾਬਾ ਜੀ ਦੀ ਮਰਜ਼ਾਦਾ ਥੱਲੇ ਲਿਖੀ ਆ, ਆਹ ਇਤਿਹਾਸ ਆ, ਆਹ ਬਾਬਾ ਜੀ ਦਾ ਨਾਂ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ। ਜੇ ਕਿਸੇ ਨੂੰ ਨਾਂ ਦਾ ਚੇਤਾ ਭੁੱਲ ਜੇ, ਇੱਥੋਂ ਨਾਂ ਚੇਤੇ ਕਰ ਲਿਓ। ਇਹ ਪਰਹੇਜ਼ ਵੀ ਥੱਲੇ ਵਾਲੇ ਬੰਨੇ ਆਵੇ ਲਿਖੇ ਆ, ਤੇ ਇਹ ਅਸੀਂ ਨਾਲ ਦਿੰਦੇ, ਠੀਕ ਆ। ਤੇ ਬਾਬਾ ਜੀ ਰੱਖ ਲੈਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਠੀਕ ਆ।